ਆਸਾ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਰਮਈਆ ਹੂੰ ਬਾਰਿਕ ਤੇਰਾ, ਕਾਹੇ ਨ ਖੰਡਸ ਅਵਗੁਣ ਮੇਰਾ। ਰਹਾਉ। ਜੇ ਅਤਿ ਕਰੋਪ ਕਰੇ ਕਰ ਧਾਇਆ, ਤਾਂ ਭੀ ਚੀਤ ਨ ਰਾਖਸ ਮਾਇਆ। ਚਿੰਤ ਭਵਨ ਮਨ ਪਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਦੇਹ ਬੇਮਲ ਮਤ ਸਦਾ ਸ਼ਰੀਰਾ, ਸਹਿਜ ਸਹਿਜ ਗੁਣ ਰਵੈ ਕਬੀਰਾ। ਦੇਹ ਬੇਮਲ ਮਤ ਸਦਾ ਸ਼ਰੀਰਾ, ਸਹਿਜ ਸਹਿਜ ਗੁਣ ਰਵੈ ਕਬੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਵਿੱਚ ਕਬੀਰ ਜੀ ਪ੍ਰਭੂ ਅੱਗੇ ਅਰਦਾਸ ਕਰਨ ਦਾ ਢੰਗ ਸਾਨੂੰ ਦੱਸਦੇ ਨੇ। ਆਪ ਅਰਦਾਸ ਬੇਨਤੀ ਕਰਕੇ ਸਾਨੂੰ ਵੀ ਜਾਚ ਦੱਸਦੇ ਨੇ ਬਈ ਪ੍ਰਭੂ ਤੋਂ ਉਸ ਦਾ ਨਾਮ ਕਿਵੇਂ ਮੰਗਣਾ ਚਾਹੀਦਾ ਹੈ, ਉਹਦੀ ਮਿਹਰ ਕਿਵੇਂ ਮੰਗਣੀ ਚਾਹੀਦੀ ਹੈ। ਰਮਈਆ ਹੂੰ ਬਾਰਿਕ ਤੇਰਾ, ਹੇ ਪ੍ਰਭੂ, ਮੈਂ ਤੇਰਾ ਬੱਚਾ ਹਾਂ। ਗੁਰਬਾਣੀ ਇਹ ਕਹਿੰਦੀ ਹੈ, ਏਕ ਪਿਤਾ ਏਕਸ ਕੇ ਹਮ ਬਾਰਕ। ਉਹ ਸਾਡਾ ਇੱਕ ਪਰਮ ਪਿਤਾ ਹੈ, ਅਸੀਂ ਉਹਦੇ ਬੱਚੇ ਹਾਂ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਗੁਰਬਾਣੀ ਇਹ ਵੀ ਕਹਿੰਦੀ ਹੈ, ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਇਆ ਜਗਤ ਦਿਖਾਇਆ। ਉਹ ਸਾਡੇ ਮਾਂ ਤੇ ਪਿਓ ਦੋਵੇਂ ਦਰਜੇ ਰੱਖਦਾ ਹੈ, ਪੈਦਾ ਕਰਨ ਵਾਲਾ ਉਹ ਹੈ। ਮਾਤਾ ਪਿਤਾ ਤੇ ਸਰੀਰਕ ਸੰਬੰਧ ਕਰਕੇ ਔਲਾਦ ਪੈਦਾ ਕਰਦੇ ਹਨ, ਉਹਨਾਂ ਨੂੰ ਅਸੀਂ ਬਿੰਦੀ ਧੀਆਂ ਪੁੱਤਰ ਆਖਦੇ ਹਾਂ। ਪਰ ਕਿਉਂਕਿ ਮਾਤਾ ਪਿਤਾ ਦੋਵੇਂ ਮਿਲ ਕੇ ਕਿਸੇ ਦੀ ਪੈਦਾ ਦਾ ਸਾਧਨ ਬਣਦੇ ਹਨ, ਤੇ ਜਿਸ ਦੀ ਕੋਖ ਚੋਂ ਜਨਮ ਲੈਂਦੇ ਮਾਤਾ ਕਹਿੰਦੇ ਹਾਂ, ਜਿਸ ਦੀ ਬੀਜ ਨਾਲ ਸਾਡਾ ਜਨਮ ਹੁੰਦਾ ਉਸ ਨੂੰ ਪਿਤਾ ਕਹਿੰਦੇ ਹਾਂ। ਪਰ ਪਰਮਾਤਮਾ ਜਿਹੜਾ ਹੈ ਉਹ ਕੋਈ ਐਸੇ ਸਰੀਰ ਨਹੀਂ ਹੈ ਜਿਹੜਾ ਬਿੰਦੀ ਤ੍ਰਿਗੁਣ ਆਪਣੀ ਔਲਾਦ ਪੈਦਾ ਕਰੇ। ਉਹ ਆਪਣੀ ਸ਼ਕਤੀ ਚੋਂ, ਆਪਣੇ ਪਾਵਨ ਨਿਰਗੁਣ ਰੂਪ ਚੋਂ ਸਰਗੁਣ ਰੂਪ ਧਾਰਦਾ ਹੈ। ਉਸ ਨਿਰਗੁਣ ਰੂਪ ਚੋਂ ਇਹ ਸਾਡੇ ਦਿਸਦੇ ਸਰਗੁਣ ਰੂਪ ਬਣੇ ਹਨ। ਇਸ ਲਈ ਉਸ ਨੂੰ ਪਿਤਾ ਸਮਾਨ, ਮਾਤਾ ਸਮਾਨ ਸਮਝਿਆ ਜਾਂਦਾ ਹੈ। ਤੇ ਕਬੀਰ ਜੀ ਉਸ ਪਰਮਾਤਮਾ ਨੂੰ ਪਿਤਾ ਸਮਾਨ ਸਮਝ ਕੇ ਕਹਿ ਰਹੇ ਨੇ, ਰਮਈਆ ਹੂੰ ਬਾਰਿਕ ਤੇਰਾ, ਮੈਂ ਤੇਰਾ ਬੇਟਾ ਹਾਂ, ਤੇਰਾ ਪੁੱਤਰ ਹਾਂ। ਕਾਹੇ ਨਾ ਖੰਡਸ ਅਵਗੁਣ ਮੇਰਾ, ਤੂੰ ਮੇਰੇ ਤੇ ਮਿਹਰ ਕਿਉਂ ਨਹੀਂ ਕਰਦਾ? ਕਿਸ ਵਾਸਤੇ ਤੂੰ ਮੇਰੇ ਜਿਹੜੇ ਔਗਣ ਹਨ, ਮੇਰੇ ਅੰਦਰ ਜਿਹੜੀਆਂ ਬੁਰਾਈਆਂ ਹਨ, ਔਗਣ ਹਨ, ਉਹ ਤੂੰ ਮੇਰੇ ਅੰਦਰੋਂ ਖੰਡਸ ਕਿਉਂ ਨਹੀਂ ਕਰਦਾ? ਉਹਨਾਂ ਦਾ ਨਾਸ ਕਿਉਂ ਨਹੀਂ ਕਰਦਾ? ਜੇ ਤੂੰ ਮੇਰਾ ਪਿਤਾ ਹੈ, ਤੇ ਮਾਤਾ ਪਿਤਾ ਤੇ ਚਾਹੁੰਦੇ ਨੇ ਕਿ ਹਰ ਵੇਲੇ ਉਸਦੇ ਬੱਚੇ ਦੇ ਬੁਰਾਈਆਂ ਉਹਦੇ ਚੋਂ ਖਤਮ ਕਰਕੇ ਉਹਦੇ ਚੰਗੇ ਗੁਣ ਭਰੇ ਜਾਣ, ਉਹ ਅੱਛੇ ਉੱਚੇ ਸੁੱਚੇ ਜੀਵਨ ਵਾਲਾ ਹੋਵੇ। ਮਾਤਾ ਪਿਤਾ ਤੇ ਚਾਹੁੰਦੇ ਨੇ। ਪ੍ਰਭੂ, ਤੂੰ ਐਸਾ ਕਿਉਂ ਨਹੀਂ ਕਰਦਾ? ਤੂੰ ਕਾਹਦੇ ਲਈ ਮੇਰੇ ਅੰਦਰੋਂ ਬੁਰਾਈਆਂ, ਔਗਣ ਮੇਰੇ ਖੰਡਨ ਨਹੀਂ ਕਰਦਾ? ਇਹ ਤੂੰ ਮਿਹਰ ਕਿਉਂ ਨਹੀਂ ਕਰਦਾ ਮੇਰੇ ਤੇ, ਜਦ ਕਿ ਮੈਂ ਤੇਰੇ ਬੱਚਿਆਂ ਵਾਂਗ ਹਾਂ? ਇਹ ਵੇਖ ਲੈ, ਤੇਰੇ ਇਸ ਸਮਾਜ ਦੇ ਵਿੱਚ, ਤੇਰੀ ਇਸ ਦੁਨੀਆਦਾਰੀ ਦੇ ਵਿੱਚ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਇਹ ਜਿਹੜੀ ਸੰਸਾਰੀ ਜਨਨੀ ਹੈ, ਬੱਚੇ ਨੂੰ ਜਨਮ ਦਿੰਦੀ ਹੈ, ਉਹਦਾ ਬੱਚਾ ਸੁਤ ਅਪਰਾਧ ਕਰਤ ਹੈ ਜੇਤੇ, ਜਿਤਨੇ ਵੀ ਅਪਰਾਧ ਕਰੇ, ਜਿਤਨੀਆਂ ਵੀ ਗਲਤੀਆਂ ਕਰੇ, ਮਾਂ ਕਹਿੰਦੀ, "ਨਹੀਂ, ਮੇਰਾ ਪੁੱਤਰ ਬੜਾ ਚੰਗਾ ਹੈ, ਮੇਰਾ ਪੁੱਤਰ ਇਹ ਮਾੜਾ ਕੰਮ ਕਰ ਹੀ ਨਹੀਂ ਸਕਦਾ।" ਕੋਈ ਆ ਕੇ ਸ਼ਿਕਾਇਤ ਕਰੇ ਨਾ, ਮਾਂ ਕਦੇ ਨਹੀਂ ਮੰਨਦੀ। "ਨਹੀਂ, ਨਹੀਂ, ਨਹੀਂ, ਮੇਰਾ ਬੱਚਾ ਇਹ ਕਦੇ ਨਹੀਂ ਕਰ ਸਕਦਾ ਜੀ, ਮੇਰਾ ਬੱਚਾ ਦਿਲ ਦਾ ਬੜਾ ਸਾਫ਼ ਹੈ, ਮੇਰਾ ਬੱਚਾ ਬੜਾ ਚੰਗਾ ਹੈ।" ਉਹ ਮਾਂ ਉਹਦੇ ਔਗਣ ਦੇਖਦੀ ਨਹੀਂ। ਉਸ ਮਾਂ ਨੂੰ ਆਪਣੇ ਬੱਚੇ ਵਿੱਚ ਸਭ ਕੁਝ ਚੰਗਾ ਹੀ ਲੱਗਦਾ ਹੈ। ਉਹ ਜਿਤਨੇ ਮਰਜ਼ੀ ਅਪਰਾਧੀ ਹੋਵੇ, ਸੁਤ ਅਪਰਾਧ ਕਰਤ ਹੈ ਜੇਤੇ। ਇਹ ਦੇਖਣ ਵਿੱਚ ਆਇਆ ਕਿ ਕਿਸੇ ਬੱਚੇ ਨੇ ਕੋਈ ਜੁਰਮ ਕੀਤਾ ਹੁੰਦਾ, ਬਾਹਰੋਂ ਬਾਹਰ ਪੁਲਿਸ ਨੂੰ ਪਤਾ ਲੱਗ ਜਾਂਦਾ ਹੈ। ਪੁਲਿਸ ਕੋਲ ਸਬੂਤ ਹੁੰਦੇ ਨੇ ਵੀ ਕਿਸੇ ਦੇ ਬੱਚੇ ਨੇ ਜੁਰਮ ਕੀਤਾ। ਉਹ ਜਦੋਂ ਘਰ ਆਓ ਤੇ ਮਾਂ ਬਾਪ ਇਨਕਾਰ ਕਰਦੇ, ਕਹਿੰਦੇ, "ਨਹੀਂ ਜੀ, ਨਹੀਂ, ਨਹੀਂ, ਸਾਡਾ ਬੱਚਾ ਇਹ ਨਹੀਂ ਕਰ ਸਕਦਾ ਜੀ, ਹੋਰ ਕੁਝ ਵੀ ਕਰ ਲਵੇ, ਇਹ ਨਹੀਂ ਕਰ ਸਕਦਾ।" ਉਹ ਬੱਚੇ ਦੇ ਅਪਰਾਧਾਂ ਨੂੰ ਸਵੀਕਾਰ ਨਹੀਂ ਕਰਦੀ ਉਹਨਾਂ ਦੇ ਮਨ ਆਤਮਾ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਉਹਨੂੰ ਜਣਨ ਵਾਲੀ, ਉਹਦਾ ਜਨਮ ਦੇਣ ਵਾਲੀ, ਉਹਦੇ ਕੋਈ ਅਪਰਾਧ ਚਿੱਤ ਵਿੱਚ ਉਹ ਨੋਟ ਕਰਕੇ ਨਹੀਂ ਰੱਖਦੀ ਵੀ ਇਸਨੇ ਉਹ ਵੀ ਕੀਤਾ, ਉਹ ਵੀ ਕੀਤਾ, ਉਹ ਵੀ ਕੀਤਾ। ਉਹ ਉਹਦੇ ਅਪਰਾਧਾਂ ਦਾ ਪਲੰਦਾ ਬਣਾ ਕੇ ਨਹੀਂ ਰੱਖਦੀ, ਉਹ ਨਜ਼ਰ ਅੰਦਾਜ਼ ਕਰ ਭੁੱਲ ਜਾਂਦੀ ਹੈ ਕਿ ਪ੍ਰਭੂ, ਫਿਰ ਤੂੰ ਵੀ ਸਾਡੇ ਮਾਤਾ ਪਿਤਾ ਵਾਂਗ ਹੈ, ਅਸੀਂ ਤੇਰੇ ਬੱਚਿਆਂ ਵਾਂਗ ਹਾਂ, ਤੂੰ ਸਾਡੇ ਅਪਰਾਧ ਕਿਉਂ ਨਹੀਂ ਖੰਡਨ ਕਰਦਾ? ਸਾਡੇ ਅੰਦਰੋਂ ਅਪਰਾਧ ਦੂਰ ਕਰਕੇ ਸਾਨੂੰ ਆਤਮਿਕ ਜੀਵਨ ਕਿਉਂ ਨਹੀਂ ਬਖਸ਼ਦਾ? ਇਹ ਇੱਕ ਬੇਨਤੀ ਕਬੀਰ ਜੀ ਵੱਲੋਂ ਇਸ ਸ਼ਬਦ ਕੀਤੀ ਜਾ ਰਹੀ ਹੈ। ਦ੍ਰਿਸ਼ਟਾਂਤ ਦੇ ਰਹੇ ਨੇ ਵੀ ਦੁਨਿਆਵੀ ਮਾਂ ਅਗਰ ਅਪਰਾਧ ਚੇਤੇ ਨਹੀਂ ਕਰਦੀ ਤੇ ਪ੍ਰਭੂ, ਤੂੰ ਵੀ ਸਾਡੇ ਅਪਰਾਧ ਨਜ਼ਰਅੰਦਾਜ਼ ਕਰਕੇ ਸਾਨੂੰ ਗੁਣਾਂ ਦੀ ਦਾਤ ਬਖਸ਼। ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਵੀ ਚਿਤ ਨਾ ਰਾਖਸ ਮਾਇਆ। ਜੇ ਬੱਚਾ ਕਿਤੇ, ਇਹ ਆਮ ਅਸੀਂ ਦੇਖਣ ਚ ਆਉਂਦਾ ਹੈ ਕਿ ਛੋਟਾ ਬੱਚਾ ਅਜੇ ਜਿਹੜਾ 2-4 ਸਾਲ ਦਾ ਹੁੰਦਾ ਹੈ, ਕੋਈ ਚੀਜ਼ ਮਾਂ ਤੋਂ ਮੰਗ ਕਰਦਾ ਹੈ ਤੇ ਉਹ ਮਾਂ ਅਗਰ ਨਹੀਂ ਦਿੰਦੀ, ਕਾਫੀ ਉਹ ਜਿੱਦ ਕਰਦਾ, ਨਹੀਂ ਦਿੰਦੀ, ਤਾਂ ਕਈ ਵਾਰ ਦੌੜ ਕੇ ਆਉਂਦਾ, ਧਾਈ ਕਰਕੇ ਆ ਕੇ ਮਾਂ ਨੂੰ ਧੱਫੇ ਮੁੱਕੇ ਮਾਰਨੇ ਸ਼ੁਰੂ ਕਰ ਦਿੰਦਾ ਹੈ। ਤੇ ਤੁਸੀਂ ਦੇਖੋ, ਮਾਂ ਉਹਦੀਆਂ ਬਾਹਾਂ ਫੜਦੀ ਹੈ, ਧੱਫੇ ਮੁੱਕੇ ਨਾ ਮਾਰੇ, ਪਰ ਅੱਗੋਂ ਹੱਸਦੀ ਹੈ, ਅੱਗੋਂ ਮੁਸਕਰਾਉਂਦੀ ਹੈ। ਉਹ ਮਾਂ ਉਸ ਬੱਚੇ ਦੇ ਉਹ ਧੱਫੇ ਮੁੱਕੇ ਮਾਰਨੇ ਜਾਂ ਮੰਦਾ ਚੰਗਾ ਕਹਿਣਾ, ਉਹਦਾ ਬੁਰਾ ਨਹੀਂ ਮਨਾਉਂਦੀ। ਇਸ ਲਈ ਕਬੀਰ ਜੀ ਕਹਿੰਦੇ ਨੇ ਕਿ ਮੈਂ ਤੇ ਇਹ ਵੇਖ ਰਿਹਾ ਸੰਸਾਰ ਵਿੱਚ, ਜੇ ਅਤ ਕਰੋਪ ਕਰੇ ਕਰ ਧਾਇਆ, ਜੇ ਕੋਈ ਬੱਚਾ ਕਿਸੇ ਮਾਂ ਉੱਪਰ ਅਤ ਕ੍ਰੋਧ ਕਰਕੇ ਧਾਈ ਕਰਦਾ ਹੈ, ਆ ਕੇ ਉਹਦੇ ਨਾਲ ਇਹ ਕੁਝ ਬਦਤਮੀਜ਼ੀ ਕਰਦਾ ਜਿਹੜੀ ਬੱਚੇ ਨੂੰ ਸ਼ੋਭਦੀ ਨਹੀਂ, ਤਾਂ ਵੀ ਚੀਤ ਨਾ ਰਾਖਸ ਮਾਇਆ, ਉਹ ਮਾਂ ਫਿਰ ਉਹ ਵੀ ਨਹੀਂ ਚੇਤੇ ਰੱਖਦੀ। ਉਹ ਉਸ ਨੂੰ ਮਜ਼ਾਕ 'ਚ ਲੈ ਲੈਂਦੀ ਹੈ, ਬੱਚੇ ਦੇ ਖੇਲ, ਬੱਚੇ ਦਾ ਬਚਪਨੇ ਵਿੱਚ ਲੈ ਲੈਂਦੀ ਹੈ। ਉਹ ਅੱਗੋਂ ਮੁਸਕਰਾਉਂਦੀ ਹੈ, ਬੱਚਾ ਆ ਕੇ ਧੱਫੇ ਮਾਰ ਰਿਹਾ, ਧੱਕੇ ਮਾਰ ਰਿਹਾ, ਮੈਨੂੰ ਪੈਸੇ ਦੇ, ਮੈਨੂੰ ਇਹ ਦੇ, ਮੈਨੂੰ ਉਹ ਦੇ, ਪਰ ਮਾਂ ਪਰਵਾਹ ਨਹੀਂ ਕਰਦੀ। ਉਹ ਉਸ ਨੂੰ ਫਿਰ ਲਾਡ ਲਡਾਉਂਦੀ, ਫਿਰ ਪਿਆਰ ਹੀ ਕਰਦੀ ਹੈ। ਤੇ ਪ੍ਰਭੂ, ਤੂੰ ਵੀ ਐਸਾ ਕਰਨਾ, ਮੈਂ ਅਗਰ ਗਲਤੀਆਂ ਕਰਦਾ ਹਾਂ ਭੋਲੇ ਭਾਏ, ਤੇ ਪ੍ਰਭੂ ਤੂੰ ਮੇਰੇ ਔਗਣ ਜਿਹੜੇ ਉਹਨਾਂ ਦਾ ਖੰਡਸ ਕਰ ਦੇ, ਕਾਹੇ ਨਾ ਖੰਡਸ ਔਗਣ ਮੇਰੇ ਦੂਰ ਕਰ ਦੇ, ਤੇ ਮੈਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼, ਮੈਨੂੰ ਆਪਣਾ ਨਾਮ ਬਖਸ਼। ਚਿੰਤ ਭਵਨ ਮਨ ਭਰਿਓ ਹਮਾਰਾ, ਨਾਮ ਬਿਨਾ ਕੈਸੀ ਉਤਰਸ ਪਾਰਾ। ਚਿੰਤਾ ਦੇ ਭਵਨ ਵਿੱਚ, ਚਿੰਤਾ ਦੇ ਘਰ ਵਿੱਚ ਮੇਰਾ ਮਨ ਜੁੜਿਆ ਰਹਿੰਦਾ ਹੈ। ਮੇਰਾ ਮਨ ਮਾਨੋ ਇੱਕ ਚਿੰਤਾ ਦਾ ਘਰ ਬਣ ਗਿਆ, ਕਿਸੇ ਨਾ ਕਿਸੇ ਚਿੰਤਾ, ਕਿਸੇ ਕਿਸੇ ਚੀਜ਼ ਦੀ ਚਿੰਤਾ।
ਹਰ ਵੇਲੇ ਮੈਨੂੰ ਇਹ ਤੋਖਲੇ ਬਣੇ, ਪਤਾ ਨਹੀਂ ਇਹ ਕੰਮ ਹੋਏਗਾ, ਨਹੀਂ ਹੋਏਗਾ, ਇਹ ਗੱਲ ਹੋਏਗੀ, ਨਹੀਂ ਹੋਏਗੀ, ਮੇਰੀ ਔਲਾਦ ਚੰਗੀ ਨਿਕਲੇਗੀ, ਨਹੀਂ ਨਿਕਲੇਗੀ, ਮੈਨੂੰ ਪੁੱਤਰ ਵਾਸਤੇ ਨੂੰਹ ਚੰਗੀ ਲੱਭੇਗੀ, ਨਹੀਂ ਲੱਭੇਗੀ, ਮੈਨੂੰ ਧੀ ਵਾਸਤੇ ਕੋਈ ਰਿਸ਼ਤਾ ਚੰਗਾ ਜਵਾਈ ਲੱਭੇਗਾ, ਨਹੀਂ ਲੱਭੇਗਾ। ਕੋਈ ਨਾ ਕੋਈ ਪੈਸੇ ਧਨ ਦੌਲਤ ਦੀ ਚਿੰਤਾ। ਜੇ ਜ਼ਿਮੀਂਦਾਰ ਹੈ ਤੇ ਪਤਾ ਨਹੀਂ ਵੱਤਰ ਟਾਈਮ ਸਿਰ ਪਵੇਗਾ, ਨਹੀਂ ਪਵੇਗਾ, ਫਸਲ ਬੀਜ ਸਕਾਂਗਾ, ਨਹੀਂ ਬੀਜ ਸਕਾਂਗਾ। ਫਸਲ ਬੀਜੀ, ਥੋੜ੍ਹਾ ਬੱਦਲ ਚੜ੍ਹ ਆਉਂਦਾ ਤੇ ਘਬਰਾਉਂਦਾ ਕਿਤੇ ਆਂਧੀ ਆ ਕੇ ਮੇਰੀ ਫਸਲ ਖਰਾਬ ਨਾ ਹੋ ਜਾਏ। ਮਤਲਬ ਚਿੰਤਾ ਹੀ ਚਿੰਤਾ, ਚਿੰਤਾ ਹੀ ਚਿੰਤਾ। ਚਿੰਤ ਭਵਨ ਮਨ ਪਰਿਓ ਹਮਾਰਾ, ਮੇਰਾ ਮਨ ਚਿੰਤਾ ਦੇ ਭਵਨ ਵਿੱਚ ਪਿਆ ਹੋਇਆ ਹੈ। ਨਾਮ ਬਿਨਾ ਕੈਸੇ ਉਤਰਸ ਪਾਰਾ। ਤੂੰ ਨਾਮ ਨਹੀਂ ਦਿੰਦਾ ਪਿਆ, ਤੇਰੇ ਨਾਮ ਤੋਂ ਬਿਨਾ ਮੈਂ ਔਗਣਾਂ ਵਾਲਾ ਨਾਮ ਕਿਵੇਂ ਜਪਾਂ? ਤੂੰ ਮੇਰੇ ਔਗਣ ਅਗਰ ਖੰਡਸ ਕਰ ਦੇਵੇਂ, ਮੈਨੂੰ ਆਪਣਾ ਨਾਮ ਦੇਵੇਂ, ਤੇ ਫਿਰ ਗੱਲ ਬਣਦੀ ਹੈ। ਨਾਮ ਬਿਨਾ ਕੈਸੇ ਉਤਰਸ ਪਾਰਾ। ਨਾਮ ਤੋਂ ਬਿਨਾ ਮੇਰਾ ਪਾਰ ਉਤਾਰਾ ਕਿਵੇਂ ਹੋਵੇਗਾ? ਮੈਂ ਕਿਸ ਤਰ੍ਹਾਂ ਇਹਨਾਂ ਦੁੱਖਾਂ, ਕਲੇਸ਼ਾਂ, ਚਿੰਤਾ ਦੇ ਭਵਨ ਚੋਂ ਨਿਕਲਾਂਗਾ? ਮੈਂ ਔਗਣਾਂ ਚੋਂ ਬਾਹਰ ਨਿਕਲ ਕੇ, ਮੈਂ ਤੇ ਔਗਣਾਂ ਦੀ ਪੰਡ ਬੰਨ੍ਹੀ ਹੋਈ ਹੈ। ਗੁਨਾਹ ਗਵਾਈ ਗੰਠੜੀ ਔਗਣ ਚੱਲੀ ਬੰਨ੍ਹ। ਮੇਰੇ ਕੋਲ ਗੁਣ ਨਹੀਂ, ਪਰ ਔਗਣਾਂ ਦੀ ਮੈਂ ਪੰਡ ਸਿਰ ਤੇ ਚੁੱਕੀ ਹੋਈ ਹੈ। ਪ੍ਰਭੂ, ਤੂੰ ਇਹ ਮੇਰੇ ਔਗਣ ਜਿਹੜੇ ਕਾਹੇ ਨ ਖੰਡਸ ਅਵਗੁਣ ਮੇਰੇ, ਇਹ ਮੇਰੇ ਕੱਟ ਦੇ ਤੇ ਮੈਨੂੰ ਆਪਣੇ ਨਾਮ ਦੀ ਦਾਤ ਬਖਸ਼। ਨਾਮ ਬਿਨਾ ਕੈਸੇ ਉਤਰਸ ਪਾਰਾ, ਨਾਮ ਤੋਂ ਬਿਨਾ ਮੈਂ ਕਿਵੇਂ ਪਾਰ ਉਤਰਾਂਗਾ? ਇਹਨਾਂ ਬੁਰਾਈਆਂ ਤੋਂ ਕਿਵੇਂ ਬਚਾਂਗਾ? ਔਗਣ ਕਿਵੇਂ ਨਾਸ਼ ਹੋਣਗੇ ਤੇ ਗੁਣਾਂ ਦਾ ਸੰਚਾਰ ਕਿਵੇਂ ਹੋਵੇਗਾ ਮੇਰੇ ਅੰਦਰ? ਦੇ ਬਿਮਲ ਮਤ ਸਦਾ ਸ਼ਰੀਰਾ, ਸਹਿਜ ਸਹਿਜ ਗੁਣ ਰਵੈ ਕਬੀਰਾ। ਮੈਨੂੰ ਐਸੀ ਮਤ ਦੇ ਜਿਹੜੀ ਮੈਲ ਰਹਿਤ ਹੋਵੇ, ਬੇਮਲ। ਇਸ ਨੂੰ ਬਿਮਲ ਨਾ ਪੜ੍ਹਿਆ ਕਰੋ, ਬਿਮਲ ਨਹੀਂ ਹੈ। ਸਹਿਸ ਪਦ ਬਿਮਲ ਪੜ੍ਹਦੇ ਹਾਂ, ਸਹਿਸ ਪਦ ਬਿਮਲ ਨਾਨਕ ਇੱਕ ਪਦ, ਇਹ ਬਿਮਲ ਨਹੀਂ ਹੈ, ਬੇਮਲ, ਮੈਲ ਤੋਂ ਰਹਿਤ, ਬੇਮਲ। ਤੇ ਦੇ ਬਿਮਲ ਮਤ, ਹੇ ਪ੍ਰਭੂ, ਐਸੀ ਮਤ ਦੇ ਜਿਹੜੀ ਮੈਲ ਤੋਂ ਰਹਿਤ ਹੋਵੇ, ਜਿਸ ਮਤ ਵਿੱਚ ਵਿਕਾਰ ਨਾ ਉਪਜਣ, ਵਿਕਾਰਾਂ ਦੇ ਫੁਰਨੇ ਨਾ ਉੱਠਣ, ਤੇ ਫੁਰਨਿਆਂ ਤੋਂ ਰਹਿਤ ਹੋ ਕੇ ਮੇਰੀ ਮਤ ਟਿਕਾਊ ਵਿੱਚ ਆ ਜਾਏ, ਸਹਿਜ ਵਿੱਚ ਆ ਜਾਏ। ਦੇ ਬਿਮਲ ਮਤ ਸਦਾ ਸ਼ਰੀਰਾ, ਮੇਰੇ ਸਰੀਰ ਵਿੱਚ ਜੋ ਤੂੰ ਦਿਮਾਗ ਦਿੱਤਾ ਹੈ, ਦਿਮਾਗ ਜੋ ਸੋਚਣ ਵਿਚਾਰ ਦੀ ਬੁੱਧੀ ਦਿੱਤੀ, ਇਸ ਨੂੰ ਵਿਵੇਕ ਬੁੱਧੀ ਬਣਾ, ਪਵਿੱਤਰ ਮਤ ਦੇ, ਜਿਹਦੇ ਰਾਹੀਂ ਮੈਂ ਤੇਰਾ ਨਾਮ ਜਪਾਂ, ਕਿਉਂਕਿ ਨਾਮ ਬਿਨਾ ਕੈਸੇ ਉਤਰਸ ਪਾਰਾ। ਇਸ ਲਈ ਤੂੰ ਐਸੀ ਮਤ ਦੇ ਨਾ ਮੈਨੂੰ, ਐਸੀ ਮਤ ਦਿਓ ਮੇਰੇ ਠਾਕੁਰ, ਹੇ ਪ੍ਰਭੂ ਜੀ, ਮੈਨੂੰ ਐਸੀ ਮਤ ਦਿਓ ਜਿਤ ਸਦਾ ਸਦਾ ਤੁਧ ਧਿਆਈ, ਤੈਨੂੰ ਧਿਆਂਦਾ ਰਵਾਂ, ਮੈਨੂੰ ਐਸੀ ਮਤ ਦੇ। ਤੂੰ ਉਹ ਐਸੀ ਪਵਿੱਤਰ ਮਤ ਦੇ ਜਿਹਦੇ ਵਿਕਾਰ ਨਾ ਪਨਪਣ। ਸਹਿਜ ਸਹਿਜ ਗੁਣ ਰਵੈ ਕਬੀਰਾ, ਤਾਂ ਕਿ ਮੈਂ ਸਹਿਜ ਅਵਸਥਾ ਦੇ ਰਾਹੀਂ, ਇੱਕ ਟਿਕਾਊ ਵਾਲੀ ਅਵਸਥਾ ਦੇ ਰਾਹੀਂ, ਐਸਾ ਨਾ ਹੋਵੇ ਮੈਂ ਪਾਠ ਕਰੀ ਜਾਵਾਂ ਤਾਂ ਸੁਰਤੀ ਕਿਤੇ ਦੀ ਕਿਤੇ ਨਿਕਲ ਜਾਏ, ਪਤਾ ਨਹੀਂ ਲੱਗੇ ਪੰਜ ਪੌੜੀਆਂ ਕਿਹੜੇ ਵੇਲੇ ਪੜ੍ਹ ਕੇ ਅੱਗੇ ਨਿਕਲ ਗਿਆ, 10 ਪੌੜੀਆਂ ਕਿਵੇਂ ਪੜ੍ਹ ਕੇ ਅੱਗੇ ਨਿਕਲ ਗਿਆ। ਐਸਾ ਨਾ ਹੋਵੇ, ਮੇਰੀ ਮਤ ਟਿਕ ਜਾਏ, ਸਹਿਜ ਵਿੱਚ ਆ ਜਾਏ। ਟਿਕ ਕੇ ਗੁਣ ਰਵੈ ਕਬੀਰਾ, ਤੇ ਮੈਂ ਕਬੀਰ ਟਿਕ ਕੇ ਤੇਰੇ ਗੁਣ ਗਾਵਾਂ, ਤੇਰੇ ਗੁਣਾਂ ਦਾ ਸਿਮਰਨ ਕਰਾਂ, ਤੇਰੀ ਸਿਫਤ ਸਲਾਹ ਕਰਾਂ, ਐਸੀ ਮੇਰੇ ਤੇ ਮਿਹਰ ਕਰ ਪ੍ਰਭੂ। ਤੋ ਇਸ ਸ਼ਬਦ ਦੇ ਰਾਹੀਂ ਸਾਨੂੰ ਇੱਕ ਅਰਦਾਸ ਕਰਨ ਦੀ ਜਾਚ ਆਉਂਦੀ ਹੈ।
ਅਸੀਂ ਜਾਂਦੇ ਹਾਂ, ਥੋੜ੍ਹੇ ਬਹੁਤੇ ਪ੍ਰਸ਼ਾਦ ਦੇ ਪੈਸੇ ਦਿੱਤੇ, ਭਾਈ ਸਾਹਿਬ ਅਰਦਾਸ ਕਰ ਛੱਡਿਓ। ਕਈ ਦਫਾ ਮੈਂ ਇਹ ਤੇ ਵੇਖਦਾ ਹਾਂ ਕਿ ਅਰਦਾਸ ਦੇ ਪੈਸੇ ਦੇ ਕੇ, ਜੀ ਮੈਂ ਕੱਲ੍ਹ ਆ ਨਹੀਂ ਸਕਾਂਗਾ ਜੀ, ਤੁਸੀਂ ਅਰਦਾਸ ਕਰ ਛੱਡਿਓ। ਭਾਈ ਜੀ ਅਰਦਾਸ ਕਰ ਰਹੇ ਨੇ, ਅਰਦਾਸ ਕਰਾਉਣ ਵਾਲਾ ਹਾਜ਼ਰ ਹੀ ਨਹੀਂ। ਕੀ ਐਸੇ ਸਾਡੀ ਕੌਮ 'ਚ ਹੋ ਨਹੀਂ ਰਿਹਾ? ਦਰਬਾਰ ਸਾਹਿਬ ਗਏ, ਜਾ ਕੇ ਅਖੰਡ ਪਾਠ ਬੁੱਕ ਕਰਾ ਆਏ, ਆਪੇ ਘਰ ਆ ਗਏ, ਉੱਥੇ ਬਾਰੀ ਲੱਗ ਗਈ ਹੈ। ਬਾਰੀ ਪਤਾ ਨਹੀਂ 6 ਮਹੀਨੇ ਬਾਅਦ, ਸਾਲ ਬਾਅਦ, 2 ਸਾਲ ਬਾਅਦ ਬਾਰੀ ਆਈ, ਉੱਥੇ ਪਾਠ ਹੁੰਦਾ ਰਿਹਾ। ਲਾਸਟ 'ਚ ਉੱਥੇ ਅਰਦਾਸ ਵੀ ਹੋ ਗਈ ਤੇ ਲਿਖਤੀ ਹੁਕਮ ਘਰ ਆ ਗਿਆ ਵੀ ਤੁਹਾਡੇ ਪਾਠ ਦਾ ਭੋਗ ਪੈ ਗਿਆ, ਹੁਕਮ ਇਹ ਆਇਆ ਜੀ। ਸਾਡੀਆਂ ਤਾਂ ਅਰਦਾਸਾਂ ਇਹੋ ਜਿਹੀਆਂ ਨੇ, ਅਰਦਾਸ ਲਈ ਹਾਜ਼ਰ ਹੀ ਨਹੀਂ ਹੁੰਦੇ ਅਸੀਂ। ਤੇ ਆਪ ਅਰਦਾਸ ਕਰੀਏ ਨਾ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਸਾਨੂੰ ਅਰਦਾਸ ਕਰਨ ਦੀ ਭਗਤ ਦੀ ਜਾਚ ਸਿਖਾ ਰਹੇ ਨੇ। ਇਹ ਤੇ ਇਸ ਤਰ੍ਹਾਂ ਜਿਵੇਂ ਇੱਕ ਬੱਚਾ ਗਿੱਲੇ ਕਰਦਾ, ਹਠ ਕਰਕੇ, ਹੱਥ ਪੈਰ ਮਾਰ ਕੇ, ਮਾਂ ਨੂੰ ਧੱਕੇ ਧੁੱਕੇ ਮਾਰ ਕੇ ਵੀ ਆਪਣੀ ਗੱਲ ਮਨਾਉਣ ਦਾ ਯਤਨ ਕਰਦਾ ਹੈ। ਅਸੀਂ ਵੀ ਇਸ ਤਰ੍ਹਾਂ ਉਸ ਪ੍ਰਭੂ ਨੂੰ, ਪਰਮ ਪਿਤਾ ਨੂੰ ਪਿਤਾ ਮਾਤਾ ਸਮਝ ਕੇ ਉਹਦੇ ਨਾਲ ਘੋਲ ਲਾਈਏ, ਇਹ ਬੱਚੇ ਮਾਤਾ ਵਾਲਾ ਘੋਲ ਲਾਈਏ ਉਹਦੇ ਨਾਲ, ਤੇ ਉਹਨੂੰ ਕਹੀਏ, ਰਮਈਆ ਹੂੰ ਬਾਰਕ ਤੇਰਾ, ਕਾਹੇ ਨ ਖੰਡਸ ਔਗੁਣ ਮੇਰਾ। ਤੂੰ ਮੇਰੇ ਔਗੁਣ ਕਿਉਂ ਨਹੀਂ ਖੰਡਿਤ ਕਰਦਾ ਤੇ ਮੈਨੂੰ ਆਪਣਾ ਨਾਮ ਕਿਉਂ ਨਹੀਂ ਦਿੰਦਾ? ਤੇਰੇ ਨਾਮ ਤੋਂ ਬਿਨਾ, ਨਾਮ ਬਿਨਾ ਕੈਸੇ ਉਤਰਸ ਪਾਰਾ, ਮੇਰਾ ਉਤਾਰਾ ਨਹੀਂ ਹੋਣਾ। ਮੈਂ ਔਗੁਣਾਂ ਵਿਕਾਰਾਂ ਵਿੱਚ ਗ੍ਰਸਤ ਰਵਾਂਗਾ। ਅਤੇ ਚਿੰਤ ਭਵਨ ਮਨ ਪਰਿਓ ਹਮਾਰਾ, ਮੇਰਾ ਮਨ ਚਿੰਤਾ ਦੇ ਭਵਨ ਵਿੱਚ ਪਿਆ ਹੋਇਆ ਹੈ, ਇੱਥੇ ਹੀ ਪਿਆ ਰਹੇਗਾ, ਮੇਰੇ ਤੇ ਮਿਹਰ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।